ਮਾਮੀ ਸਤਿ ਸ਼੍ਰੀ ਅਕਾਲ, ਹਰਜੀਤ ਬੋਲਦਾ ਸੀ।
ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਬਸ ਮਾਮੀ ਵਧੀਆ, ਕੀ ਕਰਦੇ ਸੀ?
ਕੁਛ ਨੀ, ਬਸ ਸਬਜ਼ੀ ਬਣਾ ਕੇ ਆਈ ਆ।
ਅੱਛਾ।
ਹਮ।
ਸਬਜ਼ੀ ਤੁਸੀਂ ਇਕੱਲੇ ਇਕੱਲੇ ਖਾ ਲੈਂਦੇ ਹੋ, ਸਾਨੂੰ ਖਵਾਉਂਦੇ ਨਹੀਂ। ਮਾਮਾ ਗਿਆ ਵਿਦੇਸ਼ ਤੇ ਤੁਸੀਂ ਸਾਨੂੰ ਭੁੱਲੇ ਬੈਠੇ ਹੋ ਹੈਂ।
ਖਵਾਉਂਦੇ ਕਿਉਂ ਨੀ? ਆਓ ਤੁਸੀਂ, ਖਵਾਉਂਦੇ ਆ। ਕਦੇ ਹੋ ਸਕਦਾ ਤੁਸੀਂ ਆਓ, ਸਬਜ਼ੀ ਨਾ ਖਵਾਈਏ।
ਆ ਕੇ ਤਾਂ ਫਿਰ ਮੈਂ ਅੰਬ ਹੀ ਖਾਊਂਗਾ ਮਾਮੀ, ਤੈਨੂੰ ਪਤਾ ਹੀ ਹੈ ਫਿਰ। ਹੂੰ। ਤੇਰੇ ਅੰਬਾਂ ਦਾ ਸਵਾਦ, ਅੰਬਾਂ ਦਾ ਸਵਾਦ ਹੀ ਚੱਕਣਾ।
ਅੰਬ ਖਾ ਲਓ ਜੇ। ਕੋਈ ਨੀ, ਅੰਬ ਖਾ ਲਓ ਜੇ ਤੁਸੀਂ, ਮਹਿਮਾਨ ਆ ਸਾਡੇ, ਕੁਛ ਵੀ ਮੰਗੋਗੇ ਉਹ ਦੇਵਾਂਗੇ।
ਮਹਿਮਾਨ ਕੀ, ਹੁਣ ਮੇਰੀ ਗੱਲ ਸੁਣ ਮਾਮੀ, ਮਾਮਾ ਤਾਂ ਇੱਥੇ ਹੈ ਨੀ ਗਾ, ਹਨਾ?
ਹਾਂਜੀ।
ਮਾਮਾ ਇੱਥੇ ਹੈ ਨੀ ਗਾ ਤੇ ਫਿਰ ਅੰਬਾਂ ਦਾ ਸਵਾਦ ਕਿਹਨੇ ਲੈਣਾ? ਫਿਰ ਅਸੀਂ ਲੈਣਾ ਨਾ ਅੰਬਾਂ ਦਾ ਸਵਾਦ, ਕਿ ਕੋਈ ਹੋਰ ਲਊਗਾ?
ਹੋਰ ਕੀ ਲਊਗਾ?
ਹੈਂ? ਮੇਰਾ ਇੰਨਾ ਹੱਕ ਹੈ ਨੀ ਗਾ? ਅੰਬ ਕਿਹਦੇ ਵਾਸਤੇ ਸਾਂਭ ਕੇ ਰੱਖੇ ਆ? ਜਾਂ ਤਾਂ ਮਾਮੇ ਵਾਸਤੇ ਸਾਂਭੇ ਹੋਣੇ ਤੁਸੀਂ।
ਹਮ।
ਹੈਂ?
ਮਾਮੇ ਖਾਤਰ ਹੈ, ਤੁਹਾਡੇ ਖਾਤਰ ਹੈ ਜਾਂ ਤੁਹਾਡੇ ਖਾਤਰ ਹੈ।
ਅੱਛਾ ਜੀ।
ਹਮ।
ਤੇ ਫਿਰ ਮੇਰੇ ਵਾਸਤੇ ਆ ਤਾਂ ਫਿਰ ਮੈਨੂੰ ਇਹਨਾਂ ਅੰਬਾਂ ਦਾ ਸਵਾਦ ਵੀ ਤਾਂ ਚਖਾ ਦੇ ਨਾ ਮਾਮੀ।
ਤੇ ਖਾਵਾਂਗੇ।
ਕੀ ਕਰੇਂਗੀ, ਕੀ ਕਰੇਂਗੇ ਇੰਨੀ ਜਵਾਨੀ ਨੂੰ ਸਾਂਭ ਕੇ? ਹੂੰ। ਹੈ ਮਾਮੀ?
ਕੀ ਕੀ ਕਰਦੇ ਹੁੰਦੇ ਆ?
ਨੀ ਕੀ ਨੀ ਇਹ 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 ਜਵਾਨੀ ਦਾ ਕੀ ਕਰੇਂਗੀ ਸਾਂਭ ਕੇ, ਤੂੰ ਮੈਨੂੰ ਇਹ ਤਾਂ ਦੱਸ ਪਹਿਲਾਂ।
ਐਨ ਚੀਜ਼ ਨੂੰ ਸਾਂਭ ਕੇ ਕਾਹਤੋਂ ਰੱਖਦੇ ਹੁੰਦੇ? ਐਨ ਵਕਤ ਤੇ ਜਦੋਂ ਮੁਸੀਬਤ ਹੋਵੇ ਉਦੋਂ ਕੰਮ ਆਉਂਦੀ ਹੈ।
ਹੈਂ?
ਚੀਜ਼ ਨੂੰ ਸਾਂਭ ਕੇ ਕਦੋਂ ਰੱਖਦੇ ਹੁੰਦੇ ਆ? ਐਈਂ ਰੱਖਦੇ ਹੁੰਦੇ ਆ ਨਾ।
ਹੂੰ।
ਅੜੀ ਵੇਲੇ ਕੰਮ ਦੇਊਗੀ।
ਕਿਵੇਂ?
ਅੜੀ ਵੇਲੇ ਕੰਮ ਦੇਊਗੀ ਚੀਜ਼, ਤਾਂ ਹੀ ਸਾਂਭਦੇ ਹੋਣੇ ਆ।
ਉਹ ਤਾਂ ਹੈ ਹੀ, ਫਿਰ ਅੜੀ ਮੇਰੀ ਕਢਾ ਤਾਂ ਦੇ ਨਾ ਫਿਰ, ਇੰਨੀ ਸੋਹਣੀ ਮਾਮੀ ਹੋਏ ਦਾ ਕੀ ਫਾਇਦਾ ਦੱਸ।
ਕੋਈ ਨੀ, ਕਢਾ ਦਿਆਂਗੇ ਅੜੀ ਤੁਹਾਡੀ।
ਹੂੰ, ਅੜੀ ਹੁਣ ਕੰਮ ਤਾਂ ਦੇਖ ਲਾ ਮਾਮੀ ਫਸਿਆ ਪਿਆ ਜਮਾਂ ਵਿਚਾਲੇ।
ਅੱਛਾ।
ਅੱਧ ਵਿੱਚ ਅੱਧ ਵਿਚਾਲੇ ਫਸਿਆ ਪਿਆ।
ਹਮ।
ਠੀਕ ਹੈ, ਤੇ
ਹਮ।
ਹੁਣ ਕਢਾਉਣਾ ਕੰਮ ਤੇਰੇ ਸਹਾਰੇ ਹੈ, ਤੇ ਦੇਖ ਲਾ ਹੁਣ ਦੋਨੇ ਗੱਲਾਂ ਦੋਨੇ ਹੀ ਹੈ ਵੀ ਸਵਾਦ ਤੈਨੂੰ ਵੀ ਹੈ ਚਾਹੀਦਾ ਤਾਂ ਹੁਣ ਹੈਗਾ ਕਿਉਂਕਿ ਸਾ ਹੁਣ ਬਿਨਾਂ ਮਾਮੇ ਤੋਂ ਜੀ ਲੱਗ ਜਾਂਦਾ ਤੇਰਾ? ਪਹਿਲਾਂ ਇਹ ਦੱਸ।
ਕਦੋਂ ਲੱਗਦਾ ਜੀ? ਜੀ ਨਹੀਂ ਲੱਗਦਾ ਗਾ।
ਤੇ ਫਿਰ ਐ ਨੀ ਜੀ ਕਰਦਾ ਵੀ ਮੈਂ ਕੁਛ ਕਰਾਂ ਤੇਰੇ ਨਾਲ ਮਾਮੀ? ਹੂੰ।
ਹੂੰ।
ਤੇਰਾ ਐਂ ਜੀ ਨੀ ਕਰਦਾ ਵੀ ਮੈਂ ਆਪਾਂ ਕਰੀਏ ਕੁਛ ਮਾਮੀ, ਉਹ ਮਾਮੀ ਉਹ ਜਾਨੇ।
ਆਉਂਗੇ ਆਉਂਗੇ, ਹੁਣ ਫੋਨ ਤੇ ਤਾਂ ਮੇਰਾ ਜੀ ਨਹੀਂ ਕਰਦਾ, ਤੁਸੀਂ ਆਓਗੇ ਉਦੋਂ ਭਲਾ ਕਰ ਲਈਏ।
ਇੱਕ ਤਾਂ ਨਾ ਤੇਰੀ ਨਾ ਆਵਾਜ਼ ਹੀ ਬਾਹਲੀ ਪਿਆਰੀ ਹੈ।
ਅੱਛਾ ਜੀ।
ਸੱਚੀ ਬਾਹਲੀ ਪਿਆਰੀ, ਤੇਰੀ ਆਵਾਜ਼ ਸੁਣ ਕੇ ਨਾ ਐਵੇਂ ਹਲਚਲ ਹੁੰਦੀ ਰਹਿੰਦੀ ਹੈ ਮੇਰੇ।
ਓਹੋ, ਐਂ ਕੀ?
ਹੋਰ ਹਲਚਲ ਹੁੰਦੀ ਰਹਿੰਦੀ ਤੇਰੀ ਆਵਾਜ਼ ਨੂੰ ਸੁਣ ਕੇ।
ਚਲੋ ਕੋਈ ਗੱਲ ਨੀ, ਆਵਾਜ਼ ਆਵਾਜ਼ ਨਾਲ ਟਾਈਮ ਪਾਸ ਕਰ ਲਿਆ ਕਰੋ ਫਿਰ।
ਆਵਾਜ਼ ਨਾਲ ਟਾਈਮ ਪਾਸ ਹੈ ਮਾਮੀ ਹੁੰਦਾ ਨੀ ਨਾ ਫਿਰ।
ਅੱਛਾ।
ਹੂੰ, ਆਵਾਜ਼ ਨਾਲ ਟਾਈਮ ਪਾਸ ਹੁੰਦਾ ਨੀ।
ਹੋਰ ਕਿਵੇਂ ਹੋਊਗਾ?
ਟਾਈਮ ਪਾਸ ਤਾਂ ਫਿਰ ਤੇਰੇ ਨਾਲ ਬੈੱਡ ਤੇ ਪੈ ਕੇ ਹੋਊਗਾ।
ਹੂੰ।
ਮੀਂਹ ਪੈਂਦਾ ਹੋਵੇ, ਠੰਡੀ ਰਾਤ ਹੋਵੇ, ਮਾਮੀ ਨਾਲ ਹੋਵੇ, ਤੂੰ ਹੋਵੇਂ, ਇੱਕ ਮੈਂ ਹੋਵਾਂ, ਨਜ਼ਾਰੇ ਆਈ ਜਾਣ, ਨਜ਼ਾਰੇ ਜਾਈ ਜਾਣ, ਫੀਮ ਖਾਧੀ ਹੋਵੇ, ਘੰਟਾ ਨਾ ਛੁੱਟੇ।
ਹੂੰ। ਹੂੰ, ਉਹ ਤਾਂ ਹੈ ਹੀ।
ਹਮ, ਘੰਟਾ ਨਾ ਛੁੱਟੇ ਫਿਰ, ਘੰਟਾ ਮੇਰੀ ਮਾਰ ਝੱਲ ਲਏਂਗੀ ਕਿ?
ਹੂੰ।
ਹੈਂ?
ਹੋਰ।
ਘੰਟਾ ਮਾਰ ਝੱਲ ਲਏਂਗੀ ਮੇਰੇ? ਪਹਿਲਾਂ ਮੈਨੂੰ ਇਹ ਦੱਸ।
ਇੱਕ ਘੰਟਾ?
ਹੋਰ ਘੰਟਾ, ਮੈਂ ਘੰਟਾ ਐਂ ਤੇਰਾ ਨਾ ਪਾਣੀ ਚੋਣ ਲਾ ਦੂੰਗਾ ਮੈਂ ਪੂਰਾ ਇਹਨੂੰ, ਜਦੋਂ ਲੱਗਿਆ ਨਾ ਝਟਕੇ ਤੇ ਝਟਕਾ, ਝਟਕੇ ਤੇ ਝਟਕਾ।
ਇੱਕ ਅੱਛਾ।
ਮੈਂ ਪਾਣੀ ਚੋਣ ਲਾ ਦੂੰਗਾ ਮਾਮੀ ਮੈਂ।
ਬੰਦ ਨੱਕਾ ਕੌਣ ਬੰਦ ਕਰੂਗਾ ਫਿਰ?
ਹੁਣ ਨੱਕਾ ਬੰਦ ਆਪੇ ਹੋ ਜਾਊਗਾ ਜਦੋਂ ਮੂਹਰੇ ਅੱਗੋਂ ਐ ਉਹਦਾ ਸੱਬਲ ਦੀ ਸਪੋਰਟ ਲੱਗੀ ਜਦੋਂ। ਜਦੋਂ ਸੱਬ ਜਦੋਂ ਸੱਬਲ ਦੀ ਲੱਗੀ ਨਾ ਸਪੋਰਟ,
ਅੱਛਾ ਜੀ। ਹੂੰ।
ਤੇ ਸਾਹਮਣੇ ਤੂੰ ਵੀ ਸਾਹਮਣੇ ਐ ਬਰੋਬਰ ਤੇ ਚੱਲੇ ਐ ਕਰਕੇ ਐ, ਉਧਰੋਂ ਮੈਂ ਸੱਬਲ ਨਾਲ ਧੱਕੇ ਮਾਰੂੰਗਾ ਤੇ ਉਧਰੋਂ ਸਾਹਮਣੇ ਤੂੰ ਧੱਕੇ ਮਾਰੀ, ਫੇਰ ਦੇਖੀ ਮਾਮੀ ਨਜ਼ਾਰਾ ਆਉਂਦਾ। ਤੂੰ ਤਾਂ ਆਖੇਂਗੀ ਆਹ ਹਾ ਹਾ, ਤੇਰੇ ਮਾਮੇ ਤੋਂ ਵੀ ਨੀ ਇਹੋ ਜਿਹੀ ਗੱਲ ਬਣੀ, ਇਹੋ ਜਿਹੀ ਗੱਲ ਤੁਹਾਡੇ ਤੋਂ ਬਣ ਗਈ।
ਨਹੀਂ ਕਿ ਤੇਰੇ ਮਾਮੇ ਨੂੰ ਤਾਂ ਇੰਨੇ ਸਾਲ ਹੋ ਗਏ ਵਿਆਹੇ ਨੂੰ, ਉਹਨੂੰ ਤਾਂ ਪਤਾ ਹੀ ਨਹੀਂ ਐਂ ਕਰਨਾ ਹੁੰਦਾ।
ਤੇ ਮਾਮੇ ਨੂੰ, ਮੇਰੀ ਗੱਲ ਸੁਣ, ਮਾਮਾ ਹੈਗਾ ਜਮਾਂ ਉਵੇਂ ਲੱਲੂ ਰਾਮ।
ਅੱਛਾ।
ਜੇ ਮਾਮੇ ਨੂੰ ਇੰਨਾ ਪਤਾ ਹੁੰਦਾ ਤੇ ਇੰਨੀ ਸੋਹਣੀ ਮਾਮੀ ਛੱਡ ਕੇ ਜਾਂਦਾ ਕਿਸੇ ਪਾਸੇ? ਪਹਿਲਾਂ ਮੈਨੂੰ ਇਹ ਤਾਂ ਦੱਸ।
ਹੂੰ।
ਇੰਨੀ ਸੋਹਣੀ ਛੱਡ ਕੇ ਜਾਂਦਾ ਕਿਸੇ ਪਾਸੇ? ਹੂੰ।
ਉਹ ਤਾਂ ਘਰਾਂ ਦੀਆਂ ਮਜਬੂਰੀਆਂ ਲੈ ਜਾਂਦੀਆਂ ਖਿੱਚ ਕੇ।
ਉਹ ਮਜਬੂਰੀਆਂ ਤਾਂ ਲੈ ਜਾਂਦੀਆਂ, ਤੇ ਹੁਣ ਤੂੰ ਵੀ ਤਾਂ ਮਜਬੂਰ ਹੋਈ ਬੈਠੀ ਆ ਨਾ, ਫਿਰ ਤੇਰੀ ਮਜਬੂਰੀ ਕੀ ਕਰੇ?
ਪਤਾ
ਮਾਮੇ ਜਦੋਂ ਨੂੰ ਆਊਗਾ ਤੂੰ ਢਲ ਜੂਗੀ ਜਵਾਨੀ ਤੇਰੀ, ਤਾਂ ਸ਼ੁਕਰ ਹੈ ਤੈਨੂੰ ਮੈਂ ਸਾਂਭੀ ਬੈਠਾ ਤੈਨੂੰ।
ਅੱਛਾ ਜੀ।
ਹੋਰ ਇੱਥੇ ਕੀ ਹੈ, ਤੈਨੂੰ ਮੈਂ ਸਾਂਭੀ ਬੈਠਾ, ਹੋਰ ਇੱਥੇ ਕੀ ਹੈ ਫਿਰ ਦੱਸ। ਹੂੰ।
ਲੈ ਕੋਈ ਗੱਲ ਨੀ, ਤੁਸੀਂ ਤਾਂ ਹੈਗੇ ਆ ਸਾਂਭਣ ਨੂੰ।
ਦੇਖ ਮੈਂ ਤਾਂ ਹੈਗਾ ਹੀ ਹੈਗਾ।
ਹੂੰ।
ਹੁਣ ਤੂੰ ਇੱਕ ਕੰਮ ਕਰਦੇ ਫਿਰ ਮੇਰਾ ਮਾਮੀ ਬਣ ਕੇ।
ਦੱਸੋ ਫਿਰ।
ਹੈਂ?
ਦੱਸੋ।
ਕੰਮ ਇਹ ਕਰਦੇ, ਮੇਰਾ ਕੰਮ ਅੜਿਆ ਪਿਆ ਅੱਜ, ਕਢਾ ਦੇ ਨਾ ਮਾਮੇ। ਹੂੰ।
ਫੇਰ ਫੇਰ
ਹੈਂ?
ਕੰਮ ਕਢਾਤਾ ਫਿਰ ਕੀ ਕਰੋਗੇ?
ਤੇ ਨਜ਼ਾਰੇ ਲਿਆ ਦੂੰਗਾ ਨਾ ਮੈਂ।
ਅੱਛਾ।
ਨਜ਼ਾਰਾ ਬੰਨ ਨਜ਼ਾਰਾ ਬੰਨ ਦੂੰਗਾ ਪੂਰਾ ਤੇਰਾ।
ਹਾਂ ਕਿ
ਸਵਾਦ ਸਵਾਦ ਪੂਰਾ ਹੋਊਗਾ ਮੰਮੀ, ਤੈਨੂੰ ਸਵਾਦ ਲਿਆ ਦੂੰਗਾ ਮੈਂ ਤੈਨੂੰ। ਹੂੰ।
ਕੋਈ ਨੀ, ਕੋਈ ਗੱਲ ਨੀ।
ਹੂੰ।
ਕੋਈ ਗੱਲ।
ਅੱਜ ਅੱਜ ਫਿਰ ਕਿੱਥੇ ਬਣਾਈਏ?
ਨਹੀਂ। ਘਰੇ ਆ ਜਾਓ ਜੀ ਤੁਸੀਂ।
ਮੈਂ ਆਉਣਾ, ਨਾਨਕੀ ਰਹਿਣ ਆਉਣਾ ਤੇਰੇ ਕੋਲੇ, ਚੰਗਾ?
ਠੀਕ ਆ, ਆ ਜਾਓ ਜੀ।
ਠੀਕ ਆ, ਆਈ ਲਵ you ਮਾਮੀ।
I love you too.
ਮਿੱਠੀ ਦੇ ਦੇ ਫਿਰ ਇੱਕ। ਅੱਛਾ, ਇੰਨੀ ਮਿਆਰੀ ਮਿੱਠੀ। ਜੇ ਮੈਂ ਹਕੀਕਤ 'ਚ ਮਿੱਠੀਆਂ ਹਕੀਕਤ 'ਚ ਮਿੱਠੀਆਂ ਕਰਨ ਲੱਗ ਗਿਆ ਫੇਰ?
ਬਸ।
ਹੂੰ।
ਹੂੰ।
ਚਲ ਆਉਣਾ ਮੈਂ, ਬਾਕੀ ਹਿਸਾਬ ਮੈਂ ਆ ਕੇ ਕਰੂੰਗਾ ਫਿਰ, ਧੁੰਨੀ ਤੱਕ ਲਾ ਦੂੰ ਜਾ ਕੇ ਉਹਨੂੰ। ਖਿੱਚ ਦੂੰ ਕਿ ਧੁੰਨੀ ਤੱਕ ਧੁੰਨੀ ਤੱਕ ਲਾ ਦੂੰ ਕਿ?
ਠੀਕ ਆ। ਹਾਂ, ਲਾ ਦਿਓ ਜੀ।
ਓਕੇ, ਆ ਗਿਆ ਫਿਰ ਮੈਂ ਹੈਂ।
ਠੀਕ ਹੈ।
ਚੰਗਾ ਫਿਰ।